ਦੋਸਤੋ, ਤੁਹਾਨੂੰ ਪਤਾ ਹੈ ਕਿ ਮਹਾਤਮਾ ਬੁੱਧ ਜੀ ਦੇ ਸਿਰ ਦੇ ਉੱਤੇ ਇੱਕ ਸੌ ਅੱਠ ਘੁੰਗਰਾਲੇ ਵਾਲ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਇਹਨਾਂ ਦੀਆਂ ਮੂਰਤੀਆਂ ਵਿੱਚੋਂ। ਕੀ ਇਹ ਘੁੰਗਰਾਲੇ ਵਾਲ ਹੀ ਸੀ ਜਾਂ ਕੁਝ ਹੋਰ ਸੀ? ਇਹ ਕਿਉਂ ਸੀ ਇਸ ਤਰ੍ਹਾਂ? ਕਿਸੇ ਹੋਰ ਮਹਾਤਮਾ ਦੇ ਇਸ ਇੱਦਾਂ ਦੇ ਵਾਲ ਨਹੀਂ ਹੁੰਦੇ, ਕੇਵਲ ਅਤੇ ਕੇਵਲ ਮਹਾਤਮਾ ਬੁੱਧ ਜੀ ਦੇ ਹੁੰਦੇ ਨੇ ਇੱਦਾਂ ਦੇ। ਇਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਤਾਂ ਆਪਾਂ ਨੂੰ ਪਤਾ ਹੈ ਕਿ ਮਹਾਤਮਾ ਬੁੱਧ ਜੀ ਦੀਆਂ ਹਜ਼ਾਰਾਂ ਹੀ, ਲੱਖਾਂ ਹੀ ਆਪਾਂ ਨੂੰ ਜਿਹੜੀਆਂ ਮੂਰਤੀਆਂ ਉਹ ਦੇਖਣ ਨੂੰ ਮਿਲਦੀਆਂ ਨੇ ਦੁਨੀਆ ਦੇ ਵਿੱਚ, ਪਰ ਹਰ ਇੱਕ ਮੂਰਤੀ ਦੇ ਉੱਤੇ ਇੱਕ ਸੌ ਅੱਠ ਇੱਦਾਂ ਦੇ ਘੁੰਗਰਾਲੇ ਵਾਲ ਬਣਾਏ ਹੁੰਦੇ ਨੇ ਉਹਨਾਂ ਦੇ। ਇੱਕ ਸੌ ਅੱਠ ਘੁੰਗਰਾਲੇ ਵਾਲ ਹੁੰਦੇ ਨੇ, ਕਿਉਂਕਿ ਜਿਹੜੇ ਆਪਣੀ ਮਾਲਾ ਹੁੰਦੀ ਹੈ ਜਿਹਦੇ ਨਾਲ ਆਪਾਂ ਨਾਮ ਜਪਦੇ ਹਾਂ, ਉਹ ਵੀ ਇੱਕ ਸੌ ਅੱਠ ਮਣਕਿਆਂ ਦੀ ਹੁੰਦੀ ਆ। ਉਹ ਜੇ ਆਪਾਂ ਉਹਦੇ 'ਤੇ ਗੱਲ ਕਰਨ ਲੱਗੇ ਤਾਂ ਉਹ ਵੀਡੀਓ ਲੰਮੀ ਹੋ ਜੂ, ਪਰ ਮਹਾਤਮਾ ਜੀ ਦੀ ਜਿਹੜੀ ਗੱਲ ਆ, ਉਹ ਮਹਾਤਮਾ ਜੀ ਇੱਕ ਵਾਰ ਧੁੱਪ 'ਚ ਬੈਠੇ ਆਪਣਾ ਭਜਨ ਬੰਦਗੀ ਕਰਦੇ ਸੀ, ਤਪ ਕਰਦੇ ਸੀ। ਤਪ ਕਰਨ ਦੇ ਨਾਲ ਮਹਾਤਮਾ ਜੀ ਦੇ ਉੱਤੇ ਜਦੋਂ ਸੂਰਜ ਆਇਆ ਤਾਂ ਅਨੇਕਾਂ ਹੀ ਉੱਥੇ ਘੋਗੇ ਸੀ, ਦਰਿਆ ਦੇ ਕੰਢੇ ਬੈਠੇ ਹੋਣ ਕਰਕੇ ਉਹ ਘੋਗੇ ਬਾਹਰ ਆਏ ਧੁੱਪ ਦੇ ਕਾਰਨ। ਜਦੋਂ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਮਹਾਤਮਾ ਜੀ ਤਪੱਸਿਆ ਕਰਦੇ ਨੇ, ਵੀ ਇਹਨਾਂ ਨੂੰ ਗਰਮੀ ਬਹੁਤ ਲੱਗਦੀ ਆ। ਹਮੇਸ਼ਾ ਹੀ ਸਿਰ ਦੇ ਉੱਤੋਂ ਆਪਾਂ ਨੂੰ ਸਾਰਾ ਕੁਝ ਮਹਿਸੂਸ ਹੋਣਾ, ਸਿਰ ਤੋਂ ਹੀ ਸ਼ਾਂਤੀ, ਸਿਰ ਤੋਂ ਹੀ ਗਰਮੀ। ਅਤੇ ਉਹ ਘੋਗੇ ਨੇ ਸੋਚਿਆ ਵੀ ਆਪਾਂ ਇਹਦੇ ਸਿਰ ਦੇ ਉੱਤੇ ਬੈਠ ਜਾਈਏ, ਇਹਨਾਂ ਨੂੰ ਗਰਮੀ ਨਹੀਂ ਮਹਿਸੂਸ ਹੋਊਗੀ। ਇੱਕ ਘੋਗਾ ਚੜ੍ਹ ਕੇ ਮਹਾਤਮਾ ਜੀ ਦੇ ਸਿਰ 'ਤੇ ਬੈਠ ਗਿਆ ਤਾਂ ਹੋਰ ਘੋਗੇ ਵੀ ਚੜ੍ਹ ਕੇ ਬੈਠ ਗਏ। ਕਹਿੰਦੇ ਨੇ ਵੀ ਇੱਕ ਸੌ ਅੱਠ ਘੋਗੇ ਸੀਗੇ ਉਹ ਜਿਹੜੇ ਬੈਠੇ ਸੀ ਸਿਰ ਦੇ ਉੱਤੇ। ਪਰ ਜਦੋਂ ਘੋਗੇ ਸਿਰ 'ਤੇ ਬੈਠੇ, ਉਸ ਤੋਂ ਸਾਲ ਕਈ ਸਾਲ ਮਗਰੋਂ ਜਦੋਂ ਮਹਾਤਮਾ ਜੀ ਦੀ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਦੇਖਿਆ ਤਾਂ ਸਿਰ ਦੇ ਉੱਤੇ ਜਿਹੜੇ ਘੋਗੇ ਸੀ ਉਹ ਆਪਣਾ ਸਰੀਰ ਛੱਡ ਗਏ ਸੀ, ਜਾਂ ਤਪੱਸਿਆ ਦੇ ਕਾਰਨ ਲਾ ਲਓ ਜਾਂ ਕੁਝ ਵੀ ਲਾ ਲਓ, ਅਤੇ ਉਹ ਆਪਣਾ ਸਰੀਰ ਛੱਡ ਗਏ ਸੀ। ਤਾਂ ਮਹਾਤਮਾ ਜੀ ਨੇ ਉਸ ਤੋਂ ਬਾਅਦ ਉਹਨਾਂ ਜਿਹੜੀਆਂ ਛਿੱਪੀਆਂ ਸੀ ਉੱਪਰ ਘੋਗਿਆਂ ਦੇ ਉੱਪਰ ਚੜ੍ਹੀਆਂ ਹੁੰਦੀਆਂ, ਉਹਨਾਂ ਨੂੰ ਉਤਾਰਿਆ ਨਹੀਂ, ਉਹਨਾਂ ਨੂੰ ਉਵੇਂ ਹੀ ਸਿਰ ਦੇ ਉੱਤੇ ਧਾਰਨ ਕਰ ਲਿਆ, ਉਵੇਂ ਹੀ ਰੱਖਿਆ ਜਿੰਨਾ ਟਾਈਮ ਰਹੇ, ਅਤੇ ਉਹ ਫਿਰ ਲਹੀਆਂ ਵੀ ਨਹੀਂ ਸੀ। ਇਹ ਮਹਾਤਮਾ ਜੀ ਦਾ ਇੱਕ ਕਾਰਨ ਵਾਲ ਘੁੰਗਰਾਲੇ ਹੋਣ ਦਾ ਜਾਂ ਛਿੱਪੀਆਂ ਜਾਂ ਘੋਗੇ। ਦੂਜਾ ਪੱਖ ਇਹ ਵੀ ਇਤਿਹਾਸ ਦੱਸਦਾ ਵੀ ਇਹਨਾਂ ਦੇ ਵਾਲ ਲੰਮੇ ਹੋਣ ਕਰਕੇ ਗਰਮੀ 'ਚ ਬੈਠੇ ਸੀ, ਵਾਲਾਂ ਨੂੰ ਅੱਗ ਲੱਗ ਗਈ, ਅੱਗ ਲੱਗਣ ਦੇ ਕਾਰਨ ਵਾਲ ਘੁੰਗਰਾਲੇ ਹੋ ਗਏ। ਪਰ ਜਿਹੜਾ ਜ਼ਿਆਦਾਤਰ ਮੰਨਿਆ ਗਿਆ ਉਹ ਇਹ ਮੰਨਿਆ ਗਿਆ ਵੀ ਘੁੰਗਰਾਲੇ ਨਹੀਂ ਸੀ, ਉਹ ਛਿੱਪੀਆਂ ਸੀ, ਇੱਕ ਸੌ ਅੱਠ ਘੋਗੇ ਸੀ, ਕਹਿਣ ਦਾ ਮਤਲਬ ਸਿਰ ਦੇ ਉੱਤੇ ਜਿਹੜੇ ਮਹਾਤਮਾ ਜੀ ਦੇ ਉੱਪਰ ਸੀਗੇ। ਇਹ ਮਹਾਤਮਾ ਜੀ ਦੇ ਘੋਗੇ ਹੋਣ ਦਾ, ਸਿਰ ਦੇ ਉੱਪਰ ਵਾਲ ਘੁੰਗਰਾਲੇ ਹੋਣ ਦਾ, ਉਹ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ। ਇਹ ਮਹਾਤਮਾ ਜੀ ਦੇ ਸਿਰ ਦੇ ਉੱਤੇ ਇੱਕ ਸੌ ਅੱਠ ਛਿੱਪੀਆਂ ਕਹਿ ਦਈਏ, ਘੋਗੇ ਉਹ ਸੀ, ਕਿਉਂਕਿ ਹੋਰ ਕਿਸੇ ਮਹਾਤਮਾ ਦੇ ਨਹੀਂ ਹੁੰਦੇ ਦੇਖਣ ਨੂੰ।